ਤੇ ਜਿਹਦਾ ਰੇਟ ਸਿਰਫ 1 ਲੱਖ ਰੁਪਈਆ, 1 ਲੱਖ ਰੁਪਈਆ ਇਹਦਾ ਰੇਟ ਹੈ ਸੱਜਣੋ। ਮਾਡਲ ਹੈਗਾ 91 ਤੇ ਸੰਪਰਕ ਕਰ ਲਿਓ ਜਿਹੜੇ ਭਰਾ ਨੇ ਫੋਰ ਟਰੈਕਟਰ ਲੈਣਾ ਹੋਇਆ। ਸੰਗਰੂਰ ਦਾ ਨੰਬਰ ਹੈ ਸੱਜਣੋ, ਸੰਪਰਕ ਕਰ ਲਿਓ। 2008 ਮਾਡਲ ਹੈ, 1,57,000 ਇਸ ਟਰੈਕਟਰ ਦੀ ਜਿਹੜੀ ਡਿਮਾਂਡ ਹੈ। ਲਾਈਟਾਂ ਤੇ ਜਾਲੀਆਂ ਚੰਗੀਆਂ ਲੱਗੀਆਂ ਹੋਈਆਂ ਨੇ, ਛਤਰੀ ਬਿਲਕੁਲ ਨਵਿਆਂ ਵਰਗੀ ਲੱਗੀ ਹੋਈ ਹੈ ਤੇ ਇੰਜਨ ਗੇਅਰ ਦਾ ਬਾਈ ਹੋਰੀ ਕਹਿੰਦੇ ਫੁੱਲ ਗਾਰੰਟੀ ਹੈ। ਤੇ ਸੱਜਣੋ, ਇਹ ਮਾਡਲ ਵੀ 90 ਆ ਤੇ ਇਹਦਾ ਰੇਟ ਵੀ 90,000 ਰੁਪਈਆ। ਮਾਡਲ ਵੀ 90 ਆ ਤੇ ਰੇਟ ਵੀ ਇਹਦਾ 90,000 ਹੈ। ਸੈਲਫ ਸਟਾਰਟ ਹੈ। ਜਿਹੜੇ ਭਰਾ ਨੇ ਲੈਣਾ ਹੋਇਆ ਨਾ ਸੱਜਣੋ, ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਨੰਬਰ ਭੇਜ ਦਾਂਗੇ। ਜਾਇਜ਼ ਰੇਟਾਂ ਦੇ ਵਿੱਚ ਚੰਗੀਆਂ ਕੰਡੀਸ਼ਨਾਂ ਦੇ ਟਰੈਕਟਰ ਝੁਨੀਰ ਮੰਡੀ ਦੇ ਵਿੱਚੋਂ ਮਿਲ ਜਾਂਦੇ ਆ। ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਝੁਨੀਰ ਮੰਡੀ ਦੇ ਵਿੱਚ ਖੜੇ ਆ ਤੇ ਬੜੇ ਸਸਤੇ ਸਸਤੇ ਟਰੈਕਟਰ ਇਸ ਮੰਡੀ ਦੇ ਵਿੱਚ ਮਿਲਦੇ ਆ। ਛੋਟੇ ਵੀ ਹੈ ਜਿਨ੍ਹਾਂ ਦਾ ਖਰਚਾ ਘੱਟ ਹੁੰਦਾ, ਲਗਭਗ ਜਿਹੜੇ ਜਾਇਜ਼ ਰੇਟਾਂ ਦੇ ਵਿੱਚ ਨੇ, ਹਰ ਇੱਕ ਭਰਾ ਖਰੀਦ ਸਕਦਾ ਹੈ, ਹਰ ਇੱਕ ਕਿਸਾਨ ਟਰੈਕਟਰ ਖਰੀਦ ਸਕਦਾ ਹੈ। ਉਹ ਟਰੈਕਟਰ ਲੈ ਕੇ ਆਏ ਸੱਜਣੋ ਤੁਹਾਡੇ ਵਾਸਤੇ। ਬੱਬੂ, ਕੈਮਰਾ ਮਾਰੀਂ ਇੱਧਰ ਨੂੰ। ਮਿੱਤਰ ਪਿਆਰੇ, ਹੋ ਤੱਕ ਜਿੰਨੇ ਵੀ ਟਰੈਕਟਰ ਖੜੇ ਨੇ ਨਾ, ਸਾਰੇ ਸੇਲ ਨੇ ਤੇ ਡਿਟੇਲ ਤੁਹਾਨੂੰ ਦੱਸਦੇ ਆ ਇਸ ਆਇਸ਼ਰ ਟਰੈਕਟਰ ਤੋਂ। ਬਾਪੂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਤੁਹਾਡਾ ਨਾਮ ਦੱਸੋ ਜੀ ਪਹਿਲਾਂ ਤਾਂ, ਕੀ ਆ?
ਬਿੰਦਰ ਸਿੰਘ ਹੈ ਜੀ।
ਨਾਮ ਤੁਹਾਡਾ ਜੀ?
ਬਿੰਦਰ ਸਿੰਘ।
ਬਿੰਦਰ ਸਿੰਘ ਨਾਮ ਹੈ ਜੀ। ਪਿੰਡ ਕਿਹੜਾ ਤੁਹਾਡਾ?
ਝੁਨੀਰ ਹੈ ਜੀ।
ਪਿੰਡ ਝੁਨੀਰ ਹੈ। ਤੇ ਇਹ ਟਰੈਕਟਰ ਤੁਸੀਂ ਵੇਚਣ ਵਾਸਤੇ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਕਿੰਨਾ ਮਾਡਲ ਹੈ ਜੀ ਇਹ?
ਇਹ 94 ਮਾਡਲ ਹੈ।
94 ਮਾਡਲ ਆ ਸੱਜਣੋ। ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਨੰਬਰ ਇਹਦਾ ਪੰਜਾਬ ਹੀ ਹੈ ਬਈ।
ਪੰਜਾਬ ਦਾ ਨੰਬਰ ਹੈ। ਤੇ ਜੇ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਸੱਜਣੋ, ਕੰਡੀਸ਼ਨ ਟਰੈਕਟਰ ਦੀ ਲਗਭਗ ਜਿੰਨਾ ਵੀ ਹੈ ਸਾਰੇ ਓਰੀਜਨਲ ਹੈ। ਤੇ ਬਾਪੂ, ਇੰਜਨ ਗੇਅਰ ਦਾ ਕਿਵੇਂ ਆ ਇਹ?
ਜਮਾ ਓਕੇ ਆ, ਪੂਰਾ ਸਹੀ ਹੈ ਬਈ।
ਜਮਾ ਓਕੇ, ਮਤਲਬ ਜਿਹੜਾ ਭਰਾ ਲੈ ਕੇ ਜਾਊ।
ਸੈਲਫ ਚੱਕਦਾ ਵਧੀਆ ਜਮਾ।
ਅੱਛਾ, ਸੈਲਫ ਚੱਕਦਾ ਹੈ।
ਹਾਂ, ਜਮਾ ਓਕੇ।
ਓਕੇ, ਬੈਟਰੀ ਬੂਟਰੀ ਨਵੀਂ ਆ?
ਹਾਂ, ਡਿੱਗੀ ਡਿਗਾਈ ਮਾਰਦਾ ਜਮਾ।
ਠੀਕ ਹੈ। ਲੈ ਮਿੱਤਰ ਪਿਆਰਿਓ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜੀ, ਕਿੰਨੇ ਚ ਮਿਲ ਜੂ?
ਇਹ ਦੇ ਦਾਂਗੇ 95,000 ਦਾ।
95,000 ਦਾ। ਲੈ ਮਿੱਤਰੋ, ਮੂਹਰਲੇ ਟਾਇਰ ਨਵਿਆਂ ਵਰਗੇ ਨੇ ਤੇ ਪਿਛਲੇ ਟਾਇਰ ਲਗਭਗ ਜਿਵੇਂ ਕਹਿ ਦਈਏ ਹੈਗੇ ਨੇ 25-30 ਕੁ ਪੈਸੇ ਟਾਇਰ। ਜਿਹੜੇ ਵੀ ਭਰਾ ਨੇ ਸੱਜਣੋ ਟਰੈਕਟਰ ਲੈਣਾ ਨਾ, ਸੰਪਰਕ ਕਰ ਲਿਓ। ਤੇ ਛਤਰੀ ਚੰਗੀ ਲੱਗੀ ਹੋਈ ਹੈ ਤੇ ਇੰਜਨ ਤੇ ਮਾਰ ਦੀਂ ਬੱਬੂ ਕੈਮਰਾ। ਸੱਜਣੋ, ਇੰਜਨ ਵੀ ਵਧੀਆ ਕੰਡੀਸ਼ਨ ਦਾ, ਸੁੱਕਾ ਪਿਆ, ਕਿਤੋਂ ਲੀਕ ਸੀਕ ਨਹੀਂ ਲੱਗਦਾ। ਤੇ ਜਿਹੜੇ ਵੀ ਭਰਾ ਨੇ ਲੈਣਾ, ਪੰਜਾਬ ਦਾ ਨੰਬਰ ਹੈ। ਤੇ ਇਹ ਕਿੰਨਵੀਂ ਪਾਰਟੀ ਦੇ ਨਾਮ ਹੋ ਸਕਦਾ ਜੀ?
ਉਹ ਦੂਜੇ ਤੀਜੇ ਥਾਂ ਹੀ ਹੋਊਗਾ।
ਦੂਜੇ ਤੀਜੇ ਕੇ ਨਾਮ ਹੋ ਸਕਦਾ ਸੱਜਣੋ। 94 ਮਾਡਲ ਹੈ ਤੇ ਤੁਹਾਨੂੰ ਜਿਹੜਾ ਬਾਬੇ ਨੇ ਰੇਟ ਦੱਸਤਾ, ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਬੋਲਿਓ ਜੀ ਆਪਣਾ।
ਹਾਂ, 73408।
73408।
08244।
08244।
44।
94 ਮਾਡਲ ਹੈ ਸੱਜਣੋ। ਤੇ ਕਿੰਨੇ ਦਾ ਦੱਸਿਆ ਤੀ ਮਿਲੂ ਜੀ ਇਹ?
95,000 ਦਾ।
95,000 ਦਾ ਟਰੈਕਟਰ ਸੱਜਣੋ ਇਹ ਮਿਲ ਜੂ। 95 ਦੇ ਵਿੱਚ ਪਲੈਟੀਨਾ ਨਹੀਂ ਆਉਂਦਾ, ਪਰ ਇਹ ਤੁਸੀਂ ਟਰੈਕਟਰ ਦੇ ਮਾਲਕ ਬਣ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਖੜਾ ਸੱਜਣੋ, 2008 ਮਾਡਲ। ਤੇ ਇਹ ਤੁਹਾਡਾ ਜੀ?
ਨਾ।
ਲੈ ਵੀ ਸੱਜਣੋ, 2008 ਮਾਡਲ ਹੈ ਤੇ ਰੇਟ ਇਹਦਾ 1,57,000 ਲਿਖਿਆ ਹੋਇਆ ਹੈ। ਤਾਂ ਤੁਸੀਂ ਜਿਹੜਾ ਵੀ ਟਰੈਕਟਰ ਲੈਣਾ ਹੋਇਆ ਸੱਜਣੋ, ਕਮੈਂਟ ਕਰ ਦਿਓ, ਤੁਹਾਨੂੰ ਬਾਈ ਹੋਰਾਂ ਦਾ ਨੰਬਰ ਭੇਜ ਦਾਂਗੇ। ਹਾਂ, ਤੇ ਛਤਰੀ ਚੰਗੀ ਲੱਗੀ ਹੋਈ ਹੈ ਤੇ ਇੰਜਨ ਤੇ ਮਾਰੀਂ ਬੱਬੂ ਕੈਮਰਾ ਇਹਦੇ। ਟਾਇਰ ਟੂਰਾਂ ਦਾ ਸੱਜਣੋ ਚੰਗਾ ਟਰੈਕਟਰ। ਤੇ ਜਿਹੜੇ ਵੀ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਹੋਇਆ ਨਾ, ਤੇ ਪੰਜਾਬ ਦਾ ਨੰਬਰ ਹੈ, ਸੰਗਰੂਰ ਦਾ ਨੰਬਰ ਹੈ ਸੱਜਣੋ, ਸੰਪਰਕ ਕਰ ਲਿਓ। 2008 ਮਾਡਲ ਹੈ, 1,57,000 ਇਸ ਟਰੈਕਟਰ ਦੀ ਜਿਹੜੀ ਡਿਮਾਂਡ ਹੈ। ਬਾਕੀ ਮੌਕੇ ਤੇ ਬਣਦਾ ਮਾਣ ਤਾਣ ਹੋ ਜੂ। ਉਸ ਤੋਂ ਬਾਅਦ ਸੱਜਣੋ ਖੜਾ 855, ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ।
2013 ਮਾਡਲ ਹੈ ਤੇ 4.5 ਲੱਖ ਰੁਪਏ ਡਿਮਾਂਡ ਹੈ ਇਹ ਟਰੈਕਟਰ ਦੀ। ਹਰਿਆਣੇ ਦਾ ਨੰਬਰ ਹੈ ਤੇ ਟਾਇਰ ਵੀ ਜੇਕਰ ਗੱਲ ਕਰੀਏ ਨਵਿਆਂ ਵਰਗੀ ਹੈ, ਲਾਈਟਾਂ ਤੇ ਜਾਲੀਆਂ ਚੰਗੀਆਂ ਲੱਗੀਆਂ ਹੋਈਆਂ ਨੇ, ਛਤਰੀ ਬਿਲਕੁਲ ਨਵਿਆਂ ਵਰਗੀ ਲੱਗੀ ਹੋਈ ਹੈ ਤੇ ਇੰਜਨ ਗੇਅਰ ਦਾ ਬਾਈ ਹੋਰੀ ਕਹਿੰਦੇ ਫੁੱਲ ਗਾਰੰਟੀ ਹੈ। ਤੇ ਜਿਹੜੇ ਵੀ ਭਰਾ ਨੇ ਲੈਣਾ ਨਾ ਸੱਜਣੋ, ਹਰਿਆਣਾ ਨੰਬਰ ਹੈ, 2013 ਮਾਡਲ ਹੈ, 4,50,000 ਰੁਪਏ ਡਿਮਾਂਡ ਹੈ। ਬਾਕੀ ਮੌਕੇ ਤੇ ਤੁਹਾਡਾ ਬਣਦਾ ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂ। ਤੇ ਜੇ ਇਹ ਤੋਂ ਅਗਲੇ ਟਰੈਕਟਰ ਦੀ ਗੱਲ ਕਰੀਏ ਨਾ ਸੱਜਣੋ, ਆਹ ਟਰੈਕਟਰ, ਇਹ ਮਾਡਲ 96 ਹੈ ਜੀ। ਤੇ ਇਹ ਆ ਕੈਮਰਾ ਲਾਇਓ, ਮਾਈਕ ਲਾ ਲਿਓ। ਤੇ ਇਹ ਇੰਜਨ ਗੇਅਰ ਦਾ ਕਿਵੇਂ ਹੈ ਜੀ?
ਠੀਕ ਆ, ਗੇਅਰ ਤੇ ਮਾੜੀ ਥੋੜੀ ਆਵਾਜ਼ ਆ।
ਥੋੜੀ ਜਿਹੀ ਆਵਾਜ਼ ਦਿੰਦਾ ਹੈ। ਓਕੇ, ਤੇ ਟਾਇਰ ਵੀ ਚੰਗੇ ਪਏ ਨੇ, ਹੈ ਨਾ ਜੀ? ਤੇ ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ ਹਰਿਆਣਾ।
ਹਰਿਆਣੇ ਦਾ ਨੰਬਰ ਹੈ। ਤੇ ਇਹਦੇ ਜੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਦੇ ਦੋਗੇ?
ਇਹ ਹੋ ਜੂ ਸਮਝ ਲਾ 97,000 ਦਾ।
97,000 ਦਾ। ਲੈ ਮਿੱਤਰੋ, 97,000 ਰੁਪਏ ਦਾ ਟਰੈਕਟਰ ਮਿਲ ਜੂ, ਬਾਕੀ ਮੌਕੇ ਤੇ ਵੀ ਮਾਣ ਤਾਣ ਹੋ ਜੂ ਯਾਰ ਤੁਹਾਡਾ।
ਚਲੋ ਹੁੰਦਾ।
ਜਿਹੜੇ ਵੀ ਭਰਾ ਨੇ ਲੈਣਾ ਨਾ, ਸੰਪਰਕ ਕਰ ਲਿਓ। ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਮੇਰਾ 76529।
ਹਾਂਜੀ।
ਤੇ 76529 89029।
89029। ਪੰਜਾਬੀ ਚ ਦੱਸਤਾ ਸੱਜਣੋ, ਸੰਪਰਕ ਕਰ ਲਿਓ। ਤੇ ਕਿਉਂਕਿ ਯਾਰ ਸਾਡੇ ਨਾ ਸਾਫ ਸੁਥਰੇ ਲੋਕ ਪਿੰਡਾਂ ਵਾਲੇ, ਮਤਲਬ ਇਹਨਾਂ ਦੇ ਦਿਲਾਂ ਦੇ ਵਿੱਚ ਪਾਪ ਨਹੀਂ ਹੁੰਦਾ, ਜਿਵੇਂ ਵੀ ਟਰੈਕਟਰ ਘਰੇ ਖੜਾ ਹੁੰਦਾ ਉਵੇਂ ਹੀ ਲਿਆਉਂਦੇ ਆ। ਤੇ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ। ਬੱਬੂ ਕੈਮਰਾ ਮਾਰੀ, ਹਨਾ? ਜਿਹੜੇ ਵੀ ਭਰਾ ਨੇ ਲੈਣਾ ਨਾ, ਸੰਪਰਕ ਕਰ ਲਿਓ। ਹਰਿਆਣੇ ਦਾ ਨੰਬਰ ਆ ਨਾ ਜੀ ਇਹ?
ਹਾਂ, ਸਾਰਾ ਸਮਾਨ ਨਾਲ ਆ, ਛਤਰੀ, ਡੰਡਾ, ਫੱਟੀ।
ਅੱਛਾ, ਛਤਰੀ, ਡੰਡਾ, ਫੱਟੀ ਸਾਰਾ ਕੁਝ ਨਾਲ ਹੈ। ਲਿਫਟ ਲੁਫਟ ਸਾਰੀ ਚੱਲਦੀ ਹੈ ਜੀ?
ਚੱਲਦੀ ਹੈ ਜੀ।
ਲੈ ਵੀ ਮਿੱਤਰੋ, ਕਰ ਲਿਓ ਸੰਪਰਕ। ਇਹ ਤੋਂ ਇਲਾਵਾ ਜਿਹੜਾ ਆ ਖੜਾ ਜੀ?
ਇਹ ਕਿਸੇ ਦਾ, ਇਹ ਉਹਦਾ ਹੈ ਮੁੰਡਾ।
ਅੱਛਾ, ਇਹ ਵੀ ਦੱਸ ਦਈਏ ਤੁਹਾਨੂੰ ਸੱਜਣੋ, ਇਹ ਹੈਗਾ 2005 ਮਾਡਲ, 2007 ਮਾਡਲ ਹੈ ਸੱਚ। 1,47,000 ਰੁਪਿਆ ਰੇਟ ਹੈ ਇਹ ਟਰੈਕਟਰ ਦਾ। ਮਹਿੰਦਰਾ ਸੱਜਣੋ, ਹਨਾ, 235 DI ਦੇ ਵਿੱਚ 2007 ਮਾਡਲ ਹੈ, 1,47,000 ਰੁਪਿਆ ਟਰੈਕਟਰ ਦਾ ਰੇਟ ਹੈ। ਤੇ ਟਰੈਕਟਰ ਇਹ ਵੀ ਜਿੰਨਾ ਕੁ ਹੈਗਾ ਲਗਭਗ ਸਾਰਾ ਸੁੱਕਿਆਂ ਵਰਗਾ ਹੈ ਨਾ, ਤੇ ਟਾਇਰ ਵੀ ਵਧੀਆ ਪਏ ਨੇ ਡੰਗ ਸਾਰਨ ਵਾਲੇ, ਪਾਵਰ ਸਟੀਅਰਿੰਗ ਦੇ ਵਿੱਚ ਹੈ ਟਰੈਕਟਰ, ਪਾਵਰ 'ਚ ਕਰਾਇਆ ਹੋਇਆ। ਤਾਂ ਕਰ ਲਿਓ ਸੰਪਰਕ, 2007 ਮਾਡਲ ਹੈ ਤੇ 1,47,000 ਰੁਪਏ ਟਰੈਕਟਰ ਦਾ ਰੇਟ ਹੈ। ਤੇ ਇਹ ਤੋਂ ਅਗਲਾ ਸੱਜਣੋ ਫੇਰ ਖੜਾ ਇੱਧਰ 800 ਆਪਣਾ ਆਈਸ਼ਰ 90 ਮਾਡਲ ਹੈ। ਜੇ ਇਹਦੇ ਰੇਟ ਦੀ ਗੱਲ ਕਰੀਏ ਸੱਜਣੋ, ਸਿਰਫ 76,000 ਰੁਪਏ ਡਿਮਾਂਡ ਹੈ। ਤੇ ਬਾਕੀ ਇਹਦੇ ਵਿੱਚੋਂ ਵੀ ਹਰੇਕ ਟਰੈਕਟਰ ਦੇ ਵਿੱਚੋਂ ਬਣਦਾ ਮਾਣ ਤਾਣ ਹੋ ਜੂ। ਬੱਬੂ ਨਾਲ ਦੀ ਨਾਲ ਕੈਮਰਾ ਮਾਰੀ ਚੱਲ। ਕੰਡੀਸ਼ਨ ਸੱਜਣੋ ਸਾਰੇ ਟਰੈਕਟਰਾਂ ਦੀ ਲਗਭਗ ਵਧੀਆ ਹੈ, ਕਿਉਂਕਿ ਕੰਮ ਤੋਂ ਚੱਲੇ ਹੋਏ ਟਰੈਕਟਰ ਹੀ ਉਰੇ ਆਉਂਦੇ ਆ। ਆਈਸ਼ਰ 90 ਮਾਡਲ ਹੈ ਤੇ 76,000 ਰੁਪਿਆ ਰੇਟ ਹੈ। ਤੇ ਜਿਹੜਾ ਆਹ ਖੜਾ ਸੱਜਣੋ ਆਈਸ਼ਰ, ਇਹ ਹੈਗਾ 93 ਮਾਡਲ, ਇਹਦਾ ਰੇਟ ਹੈਗਾ 1,15,000 ਤੇ ਇਹਦੇ ਵਿੱਚੋਂ ਵੀ ਬਣਦਾ ਮਾਣ ਤਾਣ ਹੋ ਜੂ। ਟਾਇਰ ਇਹਦੇ ਵੀ ਨਵਿਆਂ ਵਰਗੇ ਪਏ ਨੇ ਤੇ ਮੂਹਰਲੇ ਟਾਇਰ ਵੀ ਵਧੀਆ ਕੰਡੀਸ਼ਨ ਦੇ ਨੇ, ਡੰਗ ਸਾਰਨ ਵਾਲੇ ਨੇ ਹਲੇ। 93 ਮਾਡਲ ਹੈ, 1,15,000 ਦਾ ਟਰੈਕਟਰ ਆ ਬਣ ਜੂ, ਇਹਦੇ ਵਿੱਚੋਂ ਵੀ ਬਣਦਾ ਮਾਣ ਤਾਣ ਹੋ ਜੂ। ਤੇ ਜਿਹੜਾ ਸੱਜਣੋ 3700 ਖੜਾ ਫੋਰਡ, ਕਿਉਂਕਿ ਇਹ ਟਰੈਕਟਰ ਕਦੇ ਪੁਰਾਣਾ ਨਹੀਂ ਹੁੰਦਾ। ਵੀ ਪਹਿਲਾਂ ਵੀ ਜਵਾਨ ਸੀ ਤੇ ਅੱਜ ਵੀ ਜਵਾਨ ਹੈ, ਜਿਹਦੀ ਨਹੀਂ ਪਸੰਦ ਫੋਰਡ, ਕਿਹੜਾ ਉਹ ਕਿਸਾਨ ਆ। ਮਿੱਤਰ ਪਿਆਰਿਓ, ਇਹੀ ਟਰੈਕਟਰ ਅੱਜ ਕੱਲ੍ਹ ਮੋਡੀਫਾਈ ਹੋ ਕੇ ਨਾ ਲੋਕਾਂ ਦੀਆਂ ਕੋਠੀਆਂ ਦਾ ਸ਼ਿੰਗਾਰ ਬਣਦੇ ਨੇ। ਇਹ 91 ਮਾਡਲ ਟਰੈਕਟਰ ਹੈ ਤੇ ਜਿਹਦਾ ਰੇਟ ਸਿਰਫ 1 ਲੱਖ ਰੁਪਈਆ, 1 ਲੱਖ ਰੁਪਈਆ ਇਹਦਾ ਰੇਟ ਹੈ ਸੱਜਣੋ। ਮਾਡਲ ਹੈਗਾ 91 ਤੇ ਸੰਪਰਕ ਕਰ ਲਿਓ ਜਿਹੜੇ ਭਰਾ ਨੇ ਫੋਰਡ ਟਰੈਕਟਰ ਲੈਣਾ ਹੋਇਆ। ਤੇ ਲੀਕ ਲੂਕ ਕਿਤੋਂ ਨਹੀਂ ਹੈਗਾ, ਸੋਹਣੀ ਕੰਡੀਸ਼ਨ ਦਾ ਜਿੰਨਾ ਕੁ ਹੈਗਾ ਸਾਰੇ ਹੀ ਓਰੀਜਨਲ ਹੈ। ਪੇਂਟ ਸੇਂਟ ਸੱਜਣੋ ਕਿਤੋਂ ਨਹੀਂ ਹੈਗਾ ਇਹ ਟਰੈਕਟਰ। ਇਹ ਤੋਂ ਇਲਾਵਾ ਫੇਰ ਖੜਾ ਫੋਰਡ ਰੰਗਾ ਹੀ ਕਹਿ ਦਈਏ ਇਸ ਟਰੈਕਟਰ ਨੀਲੇ ਰੰਗ ਦਾ ਸੱਜਣੋ। ਇਹ ਮਾਡਲ ਵੀ 90 ਆ ਤੇ ਇਹਦਾ ਰੇਟ ਵੀ 90,000 ਰੁਪਈਆ। ਮਾਡਲ ਵੀ 90 ਆ ਤੇ ਰੇਟ ਵੀ ਇਹਦਾ 90,000 ਹੈ। ਸੈਲਫ ਸਟਾਰਟ ਹੈ। ਜਿਹੜੇ ਭਰਾ ਨੇ ਲੈਣਾ ਹੋਇਆ ਨਾ ਸੱਜਣੋ, ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਨੰਬਰ ਭੇਜ ਦਾਂਗੇ। ਜਾਇਜ਼ ਰੇਟਾਂ ਦੇ ਵਿੱਚ ਚੰਗੀਆਂ ਕੰਡੀਸ਼ਨਾਂ ਦੇ ਟਰੈਕਟਰ ਝੁਨੀਰ ਮੰਡੀ ਦੇ ਵਿੱਚੋਂ ਮਿਲ ਜਾਂਦੇ ਆ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵਧੀਆ ਲੱਗੀ ਆ, ਤਾਂ ਕਮੈਂਟ ਕਰਕੇ ਦੱਸਿਓ। ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਜੀ। ਬਿਲਕੁਲ ਲੱਖ ਕੁ ਰੁਪਏ ਦੀ ਰੇਂਜ ਦੇ ਟਰੈਕਟਰ ਨੇ, ਲਗਭਗ ਲੱਖ ਤੋਂ ਵੀ ਹੇਠਲੇ ਰੇਂਜ ਦੀ ਟਰੈਕਟਰ ਨੇ। ਤਾਂ ਜੇਕਰ ਹੋਰ ਵੀ ਤੁਹਾਨੂੰ ਇਸ ਤਰ੍ਹਾਂ ਦੇ ਵੀਡੀਓ ਤੁਸੀਂ ਦੇਖਣੀਆਂ ਨੇ ਤਾਂ ਪੇਜ ਨੂੰ ਫੋਲੋ ਕਰ ਲਿਓ ਜੀ। ਮਿਹਰਬਾਨੀ, ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ।